ਜਿਹੜੀਆਂ ਉਹ ਚਾਰ ਛੱਡੀਆਂ ਪੰਜ ਪੰਜ ਛੇ ਛੇ ਕਿਲੋਮੀਟਰ ਦੇ ਘੇਰੇ ਵਿੱਚ ਬਹੁਤ ਜ਼ਿਆਦਾ ਪੁਲਿਸ ਇਹਨਾਂ ਨੇ ਤਾਇਨਾਤ ਕਰ ਦਿੱਤੀ ਸੀ। ਤੇ ਫਿਰ ਰਾਤ ਨੂੰ ਅੱਠ ਵਜੇ ਇਹਨਾਂ ਨੇ ਇੱਕਦਮ, ਜਦੋਂ ਲੋਕ ਜਿਹੜੇ ਆ ਉਹ ਚਲੇ ਗਏ, ਕੁਝ ਥੋੜ੍ਹੇ ਜਿਹੇ ਘੱਟ ਹੋ ਗਏ ਸਟੇਜ ਤੇ, ਸਟੇਜ ਜਿਹੜੀ ਉਹ ਲਗਾਤਾਰ ਚੱਲਦੀ ਰਹੀ, ਤੇ ਇਹਨਾਂ ਨੇ ਇੱਕਦਮ ਹਮਲਾ ਜਿਹੜਾ ਸਟੇਜ ਤੇ ਕਰ ਦਿੱਤਾ। ਤੇ ਮੈਂ ਜਿਹੜਾ ਮੈਂ ਆਪਣੇ ਸਟੋਰ ਦੇ ਵਿੱਚ ਮੈਂ ਅੰਦਰੋਂ ਕੁੰਡੀ ਲਾਈ ਤੇ ਲਾਈਟ ਬੰਦ ਕਰ ਲਈ, ਤੇ ਦਿੱਲੀ ਵੀ ਇਸੇ ਤਰ੍ਹਾਂ ਮੈਂ ਸਟੋਰ ਨਹੀਂ ਛੱਡਿਆ, ਤੇ ਇੱਥੇ ਵੀ ਮੈਂ ਆਪਣੇ ਦਫ਼ਤਰ ਦੇ ਵਿੱਚ ਬੈਠਾ ਸੀਗਾ, ਤੇ ਇਹਨਾਂ ਨੇ ਜਿਹੜਾ ਉਹ ਸਟੇਜ ਆ ਉਹ ਤਹਿਸ ਨਹਿਸ ਕਰ ਦਿੱਤੀ, ਭੰਨ ਦਿੱਤੀ ਸਾਰੀ, ਟੀਨਾ ਟੂਨਾ ਸਭ ਨਾਲ ਜੇਸੀਬੀ ਹਾਈਡਰੇ ਵਗੈਰਾ ਲਿਆਂਦੇ ਸੀ। ਪਿੰਡਾਂ ਦੇ ਲੋਕ ਜਿਹੜੇ ਆ ਲਾਗੋਂ ਉਹਨਾਂ ਨੇ ਉਹਨਾਂ ਨੂੰ ਲਿਆ ਕੇ, ਜਿਹੜੇ ਭੱਠਿਆਂ ਦੇ ਜਿਹੜੇ ਹੈਗੇ ਆ ਮਜ਼ਦੂਰ, ਉਹਨਾਂ ਨੂੰ ਲਿਆ ਕੇ ਤੇ ਇਹਨਾਂ ਨੇ ਜਿਹੜਾ ਵਾ ਉਹ ਘਿਨਾਉਣੀ ਹਰਕਤ ਕੀਤੀ, ਤੇ ਜਿਹੜਾ ਮੁੜ ਕੇ ਇਹਨਾਂ ਸਾਰਾ ਤਹਿਸ ਨਹਿਸ ਕਰ ਦਿੱਤਾ। ਫਿਰ ਇਹਨਾਂ ਨੇ ਉੱਥੋਂ ਜਦੋਂ ਸਾਰਿਆਂ ਨੂੰ ਪਿੱਛੋਂ ਤੋੜ ਕੇ ਲਿਆਏ, ਅੱਗੇ ਮੇਰੇ ਵੱਲ ਆਏ ਤੇ ਮੇਰੇ ਉਹ ਬੂਹੇ ਨੂੰ ਮਾਰ ਮਾਰ ਕੇ ਇਹਨਾਂ ਨੇ ਡੰਡੇ ਤੇ ਉਹ ਬੂਹਾ ਤੋੜਿਆ। ਫਿਰ ਮੈਂ ਅੰਦਰੋਂ ਆਇਆ, ਮੈਂ ਕਿਹਾ ਮੇਰੇ ਐਕਸੀਡੈਂਟ ਹੋਇਆ। ਆਂਹਦਾ ਤੂੰ ਇੱਥੇ ਕਰਦਾ? ਮੈਂ ਕਿਹਾ ਮੇਰੇ ਐਕਸੀਡੈਂਟ ਹੋਇਆ ਵਾ ਤੇ ਮੈਂ ਤਾਂ ਪਿਆ ਵਾ। ਤੇ ਕਹਿੰਦੇ ਬਾਹਰ ਨਿਕਲ ਤੂੰ। ਚੌਦਾਂ ਜਣਿਆਂ ਨੇ ਮੈਨੂੰ ਧੂਹ ਕੇ ਜਿਹੜਾ ਉਹ ਬੱਸ ਤੇ ਖੜਿਆ, ਬੱਸ ਵਿੱਚ ਲੱਦ ਕੇ ਮੁੜ ਕੇ ਪਟਿਆਲਾ ਜੇਲ੍ਹ 'ਚ ਲੈ ਗਏ। ਤੇ ਪਟਿਆਲਾ ਜੇਲ੍ਹ ਦੇ ਵਿੱਚ ਅਸੀਂ ਜਿਹੜੇ ਆ ਉਹ ਡੇਢ ਸੌ ਦੇ ਲਗਭਗ ਉੱਥੇ ਅਸੀਂ ਜਿਹੜੇ ਸਾਡੀਆਂ ਮਾਤਾਵਾਂ ਭੈਣਾਂ ਤਰਨਤਾਰਨ ਦੀਆਂ ਉਹ ਵੀ ਉੱਥੇ ਸੀ, ਅਸੀਂ ਵੀ ਉੱਥੇ ਹਾਂ। ਤੇ ਫਿਰ ਉੱਥੇ ਦਾ ਸੁਧਾਰ ਜੇਲ੍ਹ ਦੇ ਵਿੱਚ ਇੱਕ ਇਹ ਬੜੀ ਤਕੜੀ ਗੱਲ ਸਿੱਖਣ ਨੂੰ ਜਿਹੜੀਆਂ ਚੀਜ਼ਾਂ ਮਿਲੀਆਂ, ਜੇਲ੍ਹ ਦੇ ਵਿੱਚ ਐਡਾ ਤਕੜਾ ਸੁਧਾਰ ਕੀਤਾ ਕਿ ਜਿਹੜੀ ਚਾਹ ਆ ਉਹ ਅਸੀਂ ਅਗਲੇ ਦਿਨ ਹੀ ਡੋਲ੍ਹ ਦਿੱਤੀ ਇਹਨਾਂ ਦੀ। ਅਸੀਂ ਕਿਹਾ ਇਹ ਚਾਹ ਨਹੀਂ ਪੀਣੀ, ਦੁਬਾਰਾ ਬਣਾ ਕੇ ਲਿਆਏ। ਦਾਲ ਸਬਜ਼ੀ ਜਿਹੜੀ ਸਪੈਸ਼ਲ ਬਣਦੀ ਰਹੀ, ਜਿੰਨੀਆਂ ਗਰੇਲਾਂ ਸਾਰਿਆਂ ਨੂੰ ਜਾਲੀਆਂ ਲਵਾਈਆਂ, ਕੰਬਲ ਨਵੇਂ, ਰਜਾਈਆਂ ਨਵੀਆਂ, ਥਾਲੀਆਂ ਨਵੀਆਂ, ਭਾਂਡੇ ਨਵੇਂ, ਸਾਰਾ ਕੁਝ ਇਹਨਾਂ ਸੁਧਾਰ ਕੀਤਾ। ਤੇ ਉੱਥੋਂ ਦੇ ਲੋਕ ਕਹਿੰਦੇ ਸੀ ਜਿਹੜੇ ਕੈਦੀ ਸੀ ਕਿ ਕਿਸਾਨ ਵੀਰਾਂ ਨੂੰ ਕਿ ਕਿਸਾਨ ਵੀਰੋ ਤੁਸੀਂ ਆਏ ਜੇ ਤੇ ਸਾਨੂੰ ਵੀ ਰੋਟੀ ਚੰਗੀ ਮਿਲਣ ਲੱਗ ਪਈ ਆ। ਐਡਾ ਮੰਦਾ ਹਾਲ ਆ ਜੇਲ੍ਹਾਂ ਦੇ ਵਿੱਚ ਕਿ ਰਹਿ ਰੱਬ ਦਾ ਨਾਂ, ਨਜਾਇਜ਼ ਲੋਕ ਬਹੁਤ ਜ਼ਿਆਦੇ ਉੱਥੇ ਰਹਿ ਕੇ ਵੇਖਣ ਨੂੰ ਸਾਨੂੰ ਮਿਲਿਆ। ਤੇ ਅਸੀਂ ਇਹ ਕਹਿੰਦੇ ਆ ਕਿ ਵੇਖੋ ਜਿਹੜੇ ਨਜਾਇਜ਼ ਉੱਥੇ ਇਹਨਾਂ ਨੇ ਪਰਚੇ ਪਾ ਕੇ ਖੜੇ ਆ, ਉਹਦੇ ਨਾਲ ਨਾਲ ਇਹਨਾਂ ਨੇ ਜਿਹੜਾ ਸਾਡੇ ਤੇ ਜ਼ੁਲਮ ਢਾਇਆ, ਸਾਨੂੰ ਵੀ ਨਜਾਇਜ਼ ਹੀ ਖੜਿਆ। ਤੇ ਅਸੀਂ ਉੱਥੇ ਜਾ ਕੇ ਆਪਣੀ ਆਵਾਜ਼ ਇਹ ਬੁਲੰਦ ਕੀਤੀ ਵੀ ਅਸੀਂ ਕੋਈ ਕੈਦੀ ਨਹੀਂ ਗੇ, ਅਸੀਂ ਕੈਦੀ ਨਹੀਂ ਗੇ, ਅਸੀਂ ਹੈਗੇ ਆ ਸਿਆਸੀ, ਅਸੀਂ ਬੀ ਕੈਟਾਗਰੀ 'ਚ ਆਉਂਦੇ ਆ, ਸਾਨੂੰ ਤੁਸੀਂ ਇਹੋ ਜਿਹਾ ਟਰੀਟਮੈਂਟ ਨਹੀਂ ਦੇ ਸਕਦੇ, ਸਾਨੂੰ ਤੁਸੀਂ ਵਧੀਆ ਰੋਟੀ ਪਾਣੀ ਦਿਓਗੇ, ਅਸੀਂ ਜਿੱਦਾਂ ਦਾ ਕਵਾਂਗੇ ਉੱਦਾਂ ਦਾ। ਅਖਬਾਰਾਂ ਹੀ ਲਵਾਈਆਂ, ਸਾਰਾ ਕੁਝ ਕੀਤਾ। ਫਿਰ ਇਹਨਾਂ ਨੇ ਆ ਪੰਜ ਛੇ ਦਿਨ ਬਹਿ ਰੱਖ ਰੱਖ ਕੇ ਤੇ ਰਾਤੀ ਅਚਾਨਕ ਇੱਕਦਮ ਹੀ ਜਿਹੜਾ ਵਾ ਉਹ ਤਿਹੱਤਰ ਬੰਦਿਆਂ ਨੂੰ ਰਿਲੀਜ਼ ਕਰਨ ਦੇ ਆਰਡਰ ਕਰ ਦਿੱਤੇ। ਤੇ ਤਿਹੱਤਰ ਬੰਦੇ ਜਿਹਨਾਂ 'ਚ ਭੈਣਾਂ ਵੀ ਸਾਡੀਆਂ ਤਰਨਤਾਰਨ ਦੀਆਂ ਹੈਗੀਆਂ ਤੇ ਤਿਹੱਤਰ ਬੰਦੇ ਹੋਰ ਹੀ ਗਏ, ਜਿਹੜੇ ਸਰਵਣ ਸਿੰਘ ਪੰਧੇਰ ਆ, ਮਨਜੀਤ ਰਾਏ ਆ, ਉਹ ਸੁਰਜੀਤ ਸਿੰਘ ਆ, ਦੂਜੇ ਕਾਕਾ ਕੋਟਲਾ, ਉਹ ਸਾਰੇ ਜਿਹੜੇ ਆ ਉਹ ਅਜੇ ਇਹਨਾਂ ਨੇ ਛੱਡੇ ਨਹੀਂ ਗੇ। ਅੱਜ ਸ਼ਾਇਦ ਛੱਡ ਦੇਣਗੇ ਤੇ ਉਹ ਉਹ ਵੀ ਜਿਹੜੇ ਇਹ ਬਾਰ ਇੱਜ਼ਤ ਜਿਹੜੀ ਆ ਉਹ ਬਰੀ ਹੋ ਗਏ ਹੋਣਗੇ।